ਇਸ ਵੇਲੇ ਦੀ ਇੱਕ ਬੜੀ ਹੀ ਵੱਡੀ ਤੇ ਅਹਿਮ ਖਬਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਇੱਕੀ ਫਰਵਰੀ ਨੂੰ ਜਿਹੜੇ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਸੀਗੀ, ਅੱਜ ਦੇ ਤਰੀਕ ਦੇ ਵਿੱਚ ਉਸ ਨੂੰ ਅੱਠ ਦਿਨ ਹੋ ਚੁੱਕੇ ਸੀਗੇ, ਉਸ ਦਾ ਹਾਲੇ ਤੱਕ ਕੋਈ ਵੀ ਪੋਸਟਮਾਰਟਮ ਨਹੀਂ ਕੀਤਾ ਗਿਆ ਸੀਗਾ ਤੇ ਐਫ ਆਈ ਆਰ ਦੇ ਦਰਜ ਹੋਣ ਦਾ ਮਾਮਲਾ ਵੀ ਕੋਈ ਸਾਹਮਣੇ ਨਹੀਂ ਆਇਆ ਸੀਗਾ। ਪਰ ਗੱਲ ਹੁਣ ਇਹ ਦੇਖਣ ਵਾਲੀ ਹੈ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਮੋਰਚਰੀ ਦੇ ਵਿੱਚ ਇੱਕਦਮ ਹੜਕੰਪ ਕਿਉਂ ਮੱਚ ਗਿਆ, ਕਿਉਂ ਹਲਚਲ ਹੋਣੀ ਸ਼ੁਰੂ ਹੋ ਗਈ। ਉੱਥੇ ਹੀ ਜੇਕਰ ਗੱਲ ਕਰੀਏ ਪਟਿਆਲਾ ਦੇ ਐਸਐਸਪੀ ਤੇ ਬਠਿੰਡਾ ਦੇ ਐਸਐਸਪੀ ਦੀ ਜਿਹੜੀ ਗੱਡੀਆਂ ਵੀ ਉੱਥੇ ਜਿਹੜੀ ਮੌਜੂਦ ਸੀਗੀ, ਉੱਥੇ ਖਾਸ ਮੀਟਿੰਗ ਦੇ ਜਿਹੜੇ ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਉੱਥੇ ਖਾਸ ਮੀਟਿੰਗ ਕੀਤੀ ਜਾ ਰਹੀ ਸੀ ਸ਼ੁਭਕਰਨ ਸਿੰਘ ਦੇ ਜਿਹੜੇ ਪੋਸਟਮਾਰਟਮ ਨੂੰ ਲੈ ਕੇ। ਪਰ ਗੱਲ ਇਹ ਦੇਖਣ ਵਾਲੀ ਹੈ, ਸੂਤਰਾਂ ਮੁਤਾਬਿਕ ਇੱਕ ਹੋਰ ਗੱਲ ਦੀ ਵੀ ਜਿਹੜੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਜਿਹੜੇ ਸ਼ੁਭਕਰਨ ਸਿੰਘ ਦਾ ਪਰਿਵਾਰ ਪਰਿਵਾਰ ਹੈ, ਜਿਸ ਤਰ੍ਹਾਂ ਕਿ ਉਸਦੇ ਰਿਸ਼ਤੇਦਾਰ ਚਾਚਾ ਜੀ, ਦਾਦਾ ਜੀ ਤੇ ਹੋਰ ਉਸਦੀਆਂ ਭੈਣਾਂ ਵੀ ਉਸ ਵੇਲੇ ਉੱਥੇ ਮੌਜੂਦ ਸੀ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਹੈ ਕਿਉਂਕਿ ਪੋਸਟਮਾਰਟਮ ਤੋਂ ਪਹਿਲਾਂ ਜਿਹੜੀ ਫਾਰਮੈਲਿਟੀਜ਼ ਹੁੰਦੀਆਂ ਨੇ, ਕਾਗਜ਼ੀ ਕਾਰਵਾਈ ਹੁੰਦੀ ਹੈ, ਉਸ ਦੇ ਵਾਸਤੇ ਸ਼ਾਇਦ ਉਹਨਾਂ ਨੂੰ ਉੱਥੇ ਬੁਲਾਇਆ ਗਿਆ ਸੀਗਾ। ਪਰ ਗੱਲ ਹੁਣ ਇਹ ਦੇਖਣ ਵਾਲੀ ਹੈ ਕਿ ਜਿਹੜੇ ਸ਼ਾਰਟਸ ਅਸੀਂ ਤੁਹਾਨੂੰ ਹੁਣ ਸਕਰੀਨ ਤੇ ਪੇਸ਼ ਕਰਨ ਜਾ ਰਹੇ ਹਾਂ, ਇਸ ਦੇ ਵਿੱਚ ਆਖਰ ਰਾਤ ਦੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਡਾਕਟਰ ਮੋਰਚਰੀ ਦੇ ਵਿੱਚ ਕਿਉਂ ਜਾ ਰਹੇ ਨੇ। ਤੇ ਗੱਲ ਇੱਕ ਇਹ ਵੀ ਦੇਖਣ ਵਾਲੀ ਆ ਰਹੀ ਹੈ ਕਿ ਇੰਨੀ ਭਾਰੀ ਭਰਕੰਪ ਜਿਹੜੀ ਬੈਰੀਗੇਟਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਆਉਣ ਜਾਣ ਤੋਂ ਉੱਥੇ ਰੋਕਿਆ ਜਾ ਰਿਹਾ ਹੈ, ਤਾਂ ਆਖਰ ਕਿਉਂ ਹੈ, ਕਿਉਂ ਰਾਤ ਨੂੰ ਇੰਨੀ ਰਾਤ ਨੂੰ ਜਿਹੜੀ ਹਲਚਲ ਹੁੰਦੀ ਉੱਥੇ ਨਜ਼ਰ ਆ ਰਹੀ ਹੈ। ਜਿਹੜੀ ਇਹ ਤਸਵੀਰਾਂ ਤੁਸੀਂ ਬਾਰ-ਬਾਰ ਸਕਰੀਨ ਤੇ ਦੇਖ ਪਾ ਰਹੇ ਹੋ, ਇਸ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸਾਨਾਂ ਵੱਲੋਂ ਬਾਰ-ਬਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੀ ਕਿ ਜੇਕਰ ਸਾਡੇ ਦੋ ਬੰਦਿਆਂ ਨੂੰ ਅੰਦਰ ਜਾ ਕੇ ਦੇਖ ਲੈਣ ਦਿਓ ਇੱਕ ਵਾਰ ਕਿ ਸ਼ੁਭਕਰਨ ਸਿੰਘ ਦੀ ਜਿਹੜੀ ਡੈੱਡ ਬੋਡੀ ਨਾਲ ਕੋਈ ਹਲਚਲ ਜਾਂ ਕੋਈ ਪੋਸਟਮਾਰਟਮ ਦੀ ਜਿਹੜੀ ਕਿਰਿਆਕਰਮ ਹੈ ਉਹ ਕੀਤਾ ਤਾਂ ਨਹੀਂ ਜਾ ਰਿਹਾ। ਪਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ, ਪਟਿਆਲਾ ਪੁਲਿਸ ਵੱਲੋਂ ਇਸ ਚੀਜ਼ ਉੱਤੇ ਸਾਫ਼ ਮਨਾਹੀ ਕਰ ਦਿੱਤੀ ਗਈ ਹੈ ਕਿ ਅੰਦਰ ਮੋਰਚਰੀ ਦੇ ਅੰਦਰ ਕਿਸੇ ਨੂੰ ਵੀ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਹੈਗੀ, ਜਿਹੜੀ ਇਸ ਬੈਰੀਗੇਟਿੰਗ ਤੋਂ ਅੱਗੇ ਕੋਈ ਵੀ ਨਹੀਂ ਜਾ ਸਕਦਾ। ਪਰ ਗੱਲ ਹੁਣ ਇਹ ਦੇਖਣ ਵਾਲੀ ਹੈ, ਵੀਡੀਓ ਪਬਲਿਸ਼ ਹੋਣ ਤੱਕ ਜਾਂ ਇਹ ਖਬਰ ਪਬਲਿਸ਼ ਹੋਣ ਤੋਂ ਪਹਿਲਾਂ ਪਹਿਲਾਂ ਜਾਂ ਹੁਣ ਤੱਕ ਇਸ ਦੇ ਉੱਤੇ ਕੋਈ ਵੀ ਹਲੇ ਹੋਰ ਅਪਡੇਟ ਨਹੀਂ ਆਇਆ। ਜਿਸ ਤਰ੍ਹਾਂ ਕਿ ਐਫ ਆਈ ਆਰ ਦੀ ਜੇਕਰ ਗੱਲ ਕਰੀਏ ਤਾਂ ਹਲੇ ਤੱਕ ਕੋਈ ਵੀ ਐਫ ਆਈ ਆਰ ਅਪਡੇਟ ਨਹੀਂ ਹੋਈ ਹੈ ਵੀਡੀਓ ਜਾਂ ਬ੍ਰੇਕਿੰਗ ਨਿਊਜ਼ ਦੇ ਪਬਲਿਸ਼ ਹੋਣ ਤੋਂ ਪਹਿਲਾਂ। ਪਰ ਉੱਥੇ ਦੇ ਜਿਹੜੇ ਸ਼ਾਰਟਸ ਅਸੀਂ ਤੁਹਾਨੂੰ ਬਾਰ-ਬਾਰ ਸਕਰੀਨ ਤੇ ਦਿਖਾ ਰਹੇ ਹਾਂ, ਇਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕਿਸਾਨ ਜਥੇਬੰਦੀਆਂ ਇਸ ਵੇਲੇ ਰਾਤ ਨੂੰ ਇਕੱਠੇ ਹੋ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ, ਇੰਨੀ ਭਾਰੀ ਭਰਕਮ ਜਿਹੜੀ ਬੈਰੀਗੇਟਿੰਗ ਹੈਗੀ ਉਹ ਕਰਨ ਦੀ ਨਹੀਂ ਲੋੜ ਸੀਗੀ ਜੇਕਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਣਾ ਸੀਗਾ। ਹਾਲਾਂਕਿ ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਪਟਿਆਲਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਪਟਿਆਲਾ ਪੁਲਿਸ ਪ੍ਰਸ਼ਾਸਨ ਉੱਤੇ ਕਿ ਉਹਨਾਂ ਵੱਲੋਂ ਜਿਹੜੀ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਹਾਲਾਂਕਿ ਉਹ ਪਿਛਲੇ ਕਾਫੀ ਦਿਨਾਂ ਤੋਂ ਹੀ ਜਿਹੜੇ ਦਿਨ ਰਾਤ ਮਰਨ ਵਰਤ ਦੇ ਉੱਤੇ ਬੈਠੇ ਹੋਏ ਸੀਗੇ ਸ਼ੁਭਕਰਨ ਸਿੰਘ ਦੇ ਮੌਤ ਦਾ ਇਨਸਾਫ ਮੌਤ ਦੇ ਇਨਸਾਫ ਲਈ। ਹੁਣ ਗੱਲ ਇਹ ਦੇਖਣ ਵਾਲੀ ਹੈ ਕਿ ਅੱਗੇ ਕੀ ਹੋਏਗਾ। ਹਾਲੇ ਤੱਕ ਦਾ ਇਹੀ ਤਾਜ਼ਾ ਅਪਡੇਟ ਸੀਗਾ ਕਿ ਉੱਥੇ ਇਸ ਵੇਲੇ ਪਟਿਆਲਾ ਦੇ ਐਸਐਸਪੀ ਤੇ ਬਠਿੰਡਾ ਦੇ ਐਸਐਸਪੀ ਮੌਜੂਦ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਵੀ ਜਿਹੜਾ ਇਕੱਠ ਹੋਣਾ ਉਹ ਕਿਤੇ ਨਾ ਕਿਤੇ ਸ਼ੁਰੂ ਹੋ ਚੁੱਕਿਆ ਹੈ। ਤੇ ਉੱਥੇ ਹੀ ਮੀਡੀਆ ਕਰਮਚਾਰੀਆਂ ਨੂੰ ਵੀ ਸੂਤਰਾਂ ਮੁਤਾਬਕ ਆਪਣੇ ਪਤਾ ਚੱਲਿਆ ਕਿ ਜਿਹੜੀ ਉੱਥੇ ਬੈਰੀਕੇਟਿੰਗ ਕੀਤੀ ਜਾ ਰਹੀ ਹੈ ਤੇ ਹਲਚਲ ਹੋ ਰਹੀ ਹੈ ਤੇ ਅੰਦਰ ਸ਼ਾਇਦ ਜਿਹੜੀ ਸ਼ੁਭਕਰਨ ਸਿੰਘ ਦੀ ਬੋਡੀ ਨਾਲ ਵੀ ਕੋਈ ਛੇੜਖਾਨੀ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਕਿ ਉਸਦਾ ਪੋਸਟਮਾਰਟਮ ਕੀਤਾ ਜਾ ਸਕਦਾ ਹੈ। ਪਰ ਇੱਕ ਹੋਰ ਵੀ ਜਿਹੜਾ ਤੁਹਾਨੂੰ ਅਸੀਂ ਸ਼ਾਰਟ ਸ਼ਾਇਦ ਜੇ ਮਿਲ ਜਾਏ ਤਾਂ ਉਹ ਪਲੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੀ ਬੈਰੀਗੇਟਿੰਗ ਦੇ ਅੰਦਰ ਇੱਕ ਐਂਬੂਲੈਂਸ ਖੜੀ ਹੈ, ਪਰ ਉਸ ਤੋਂ ਅਗਲੇ ਹੀ ਸ਼ਾਟ ਤੋਂ ਬਾਅਦ ਜਿਹੜੀ ਉਹ ਐਂਬੂਲੈਂਸ ਨਹੀਂ ਉੱਥੇ ਖੜੀ, ਕਿਉਂਕਿ ਇਹ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਸ਼ੰਕਾ ਜਤਾਉਂਦੀ ਹੈ ਪ੍ਰਸ਼ਾਸਨ ਉੱਤੇ ਕਿ ਆਖਰ ਜੇਕਰ ਉੱਥੇ ਜਿਹੜਾ ਮਾਹੌਲ ਭਖ ਜਾਏ ਕਿ ਕਿਸਾਨ ਜਥੇਬੰਦੀਆਂ ਇਕੱਠੇ ਹੋ ਜਾਣ, ਤਾਂ ਜਿਹੜੀ ਉੱਥੋਂ ਦੀ ਸ਼ਾਇਦ ਹੋ ਸਕਦਾ ਕਿ ਬੋਡੀ ਵੀ ਕਿਤੇ ਹੋਰ ਜਿਹੜੀ ਸ਼ਿਫਟ ਕਰਨੀ ਪੈ ਸਕੇ। ਪਰ ਇਹ ਸਾਰੀ ਗੱਲਾਂ ਦੀ ਹਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ, ਪਰ ਇਸ ਚੀਜ਼ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਜਿਹੜੀ ਇਹ ਐਂਬੂਲੈਂਸ ਉੱਥੇ ਗਈ ਸੀਗੀ, ਉਸ ਤੋਂ ਬਾਅਦ ਉਹ ਨਹੀਂ ਦਿਖੀ, ਉਹ ਪਿਛਲੇ ਗੇਟ ਤੋਂ ਕਿਤੇ ਨਾ ਕਿਤੇ ਬਾਹਰ ਚਲੀ ਗਈ ਸੀਗੀ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। Grievance Stories ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਾ ਆਪਸ਼ਨ ਜਿਹੜਾ ਪ੍ਰੈਸ ਕਰਨਾ ਉਹ ਨਾ ਭੁੱਲਿਓ, ਤਾਂ ਕਿ ਤੁਹਾਨੂੰ ਹੋਰ ਵੀ ਲੇਟੈਸਟ ਅਪਡੇਟ ਮਿਲਦੇ ਰਹਿਣ। ਸ਼ੁਭਕਰਨ ਸਿੰਘ ਬਾਰੇ ਜੇ ਕੁਝ ਹੋਰ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਚੈਨਲ ਉੱਤੇ ਵੀ ਉਸ ਬਾਰੇ ਜਿਹੜਾ ਪੁਰਾਣੇ ਅਪਡੇਟ ਨੇ ਉਹ ਵੀ ਮੌਜੂਦ ਨੇ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।